ਇਹ ਜਿਹੜਾ Sakhi sarwar ਪੀਰ ਏ, ਇਹ ਕਦੇ ਇੱਧਰ ਆਪਣੇ ਪੰਜਾਬ ਦੀ ਧਰਤੀ ਵੱਲ ਕਦੇ ਨਹੀਂ ਆਇਆ, ਉੱਧਰ ਹੀ ਰਹਿ ਗਿਆ ਪਾਕਿਸਤਾਨ ਦੇ ਏਰੀਏ 'ਚ। ਤੇ ਇਹਦੀ ਇੱਧਰ ਹਨੇਰੀ ਬੜੀ ਚੱਲੀ ਏ ਪੀਰ ਨਿਗਾਹੇ ਵਾਲੇ ਦੀ। ਇੱਕ ਮਾਂ ਨੂੰ ਜੇ ਆਪਣੇ ਪੁੱਤ ਨੂੰ ਰੋਟੀ ਦੇਣੀ ਏ ਤੇ ਉਹਨੂੰ ਸੁੱਕੀ ਰੋਟੀ ਦੇ ਦਿੰਦੀ ਹੈ, ਆਂਹਦੀ ਹੈ ਕਿ ਪੁੱਤ, ਤੇਲ ਹੈ ਨਹੀਂ ਗਾ। ਤੇ ਵੀਰਵਾਰ ਵਾਲੇ ਦਿਨ ਪਤਾ ਨਹੀਂ ਕਿੱਥੋਂ ਤੇਲ ਕੱਢ ਕੇ ਲਿਆ ਕੇ ਤੇ ਦੀਵਾ ਕਰ ਜਾਂਦੀ ਹੈ ਜਾ ਕੇ। ਇਹਨੂੰ ਕਹਿੰਦੇ Sakhi sarwar ਮੱਤ। ਕੋਈ Lalan wala peer ਕਹਿੰਦਾ ਇਹਨੂੰ, ਕੋਈ Sakhi sarwar ਕਹਿੰਦਾ ਇਹ ਤੇ ਕੋਈ ਨਿਗਾਹੇ ਵਾਲਾ ਪੀਰ ਕਹਿੰਦਾ ਇਹਨੂੰ। ਹੈਰਾਨ ਹੋ ਜਾਈਦਾ ਵੀ ਕਿੱਦਾਂ ਕਿੱਦਾਂ ਦੇ ਨਾਂ ਰੱਖੇ ਨੇ। ਜਿਹੜਾ ਰੂੜੀ ਤੇ ਮਰ ਜਾਵੇ ਰੂੜੀ ਸ਼ਾਹ, ਕੇਲੇ ਦੀ ਛਿਲਕ ਤੋਂ ਤਿਲਕ ਕੇ ਮਰ ਜਾਵੇ ਤਾਂ ਕੇਲੇ ਸ਼ਾਹ, ਭੁੱਖਾ ਮਰ ਗਿਆ ਤਾਂ ਭੁੱਖੇ ਸ਼ਾਹ। ਦੱਸ ਵੀ ਤੈਨੂੰ ਕਿੱਥੋਂ ਟਰਾਂਸਪੋਰਟ ਦਾ ਮਾਲਕ ਬਣਾ ਦੂੰ, ਤੈਨੂੰ ਕਿੱਥੋਂ 100 ਕਿੱਲੇ ਦਾ ਮਾਲਕ ਬਣਾ ਦੂੰ ਜਿਹੜਾ ਆਪ ਭੁੱਖਾ ਮਰ ਗਿਆ। ਇਹ Sakhi sarwar ਜਿਹੜੀ ਮੱਤ ਸੀ, ਉਸ ਵੇਲੇ ਇਹਨਾਂ ਦੀ ਪ੍ਰਚਾਰ ਪ੍ਰਸਾਰ ਬਹੁਤ ਜ਼ਿਆਦੇ ਸੀ। ਪਰ ਜਦੋਂ guru arjan dev ji ਦੀਨ ਦੁਨੀਆ ਦੇ ਮਾਲਕ ਨੇ ਇੱਥੇ ਪ੍ਰਚਾਰ ਕੀਤਾ ਤੇ ਸਖੀ ਸਰਵਰੀਆਂ ਨੂੰ ਮੰਨਣੋਂ ਲੋਕ ਹਟ ਕੇ ਤੇ ਗੁਰੂ ਨਾਨਕ ਦੇਵ ਜੀ, guru arjan dev ji ਵੱਲ ਲੋਕ ਆਣੇ ਸ਼ੁਰੂ ਹੋ ਗਏ ਨੇ। 1606 ਦੇ ਵਿੱਚ ਸਖੀ ਸਰਵਰੀਆਂ ਦੀਆਂ ਕਬਰਾਂ ਤਾਂ ਬਹੁਤ ਸੀ, ਉਹਨਾਂ ਨੂੰ ਲੋਕ ਮੰਨਦੇ ਤਾਂ ਬਹੁਤ ਸੀ, ਪਰ guru arjan dev ji ਦੇ ਪ੍ਰਚਾਰ ਪ੍ਰਸਾਰ ਦੀ ਹਨੇਰੀ ਅੱਗੇ ਸਾਰਾ ਕੁਛ ਫਿੱਕਾ ਪੈ ਗਿਆ। ਸਿੱਖੀ ਹੀ ਸਿੱਖੀ ਸੀ, ਸਾਰੇ ਪਾਸੇ ਪ੍ਰਫੁੱਲਤ ਹੋ ਗਈ ਸਿੱਖੀ। ਤੇ ਸਖੀ ਸਰਵਰੀਆਂ ਨੇ ਸੋਚਿਆ, ਏਦਾਂ ਤਾਂ ਸਾਡਾ ਖਾਤਮਾ ਹੋ ਜਾਣਾ ਨੇ, ਸਾਨੂੰ ਤਾਂ ਸੁਣਨ ਵਾਲਾ ਨਹੀਂ ਕੋਈ ਵੀ ਰਹਿਣਾ। ਇਹ ਸਖੀ ਸਰਵਰੀ ਸ਼ੁਰੂ ਕਿੱਥੋਂ ਹੁੰਦੇ ਨੇ? ਜ਼ੈਨੁਲ ਅਬਦੀਨ ਤੇ ਮਾਈ ਆਇਸ਼ਾ। ਇਹ ਜਿਹਨੂੰ Sakhi sarwar ਕਹਿੰਦੇ ਨੇ, ਉਹਦੇ ਮੰਮੀ ਤੇ ਪਾਪਾ ਇਹ ਸਨ। ਇਹ ਬਗਦਾਦ ਵਿੱਚ ਰਹਿੰਦੇ ਸਨ ਤੇ 1126 ਵਿੱਚ ਇਹ ਬਗਦਾਦ ਨੂੰ ਛੱਡ ਕੇ ਤੇ ਪਾਕਿਸਤਾਨ ਵਿੱਚ ਆਏ, ਸ਼ਾਹਕੋਟ ਵਿੱਚ ਆਏ। ਇਹ ਮੁਲਤਾਨ ਦੇ ਕੋਲ ਖੇਤੀ ਕਰਨ ਲੱਗ ਪੈਂਦੇ ਨੇ। ਇਹ Sakhi sarwar ਜਿਹੜਾ ਹੈ ਨਾ, ਇਹ ਦੋ ਭਰਾ ਸਨ। ਜਿਹੜਾ Sakhi sarwar ਹੈ, ਇਹਦਾ ਨਾਮ ਹੈ ਸੈਯਦ ਅਹਿਮਦ ਸੁਲਤਾਨ। ਇਹਦਾ ਨਾਮ ਹੈ ਸੈਯਦ ਅਹਿਮਦ ਸੁਲਤਾਨ, ਜਿਹਨੂੰ Sakhi sarwar ਕਹਿੰਦੇ ਹੈ। ਉੱਥੇ ਇੱਕ ਪਿੰਡ ਸੀ ਨਿਗਾਹਾ, ਤੇ ਉਹ ਨਿਗਾਹਾ ਪਿੰਡ ਇਹਨਾਂ ਨੂੰ ਪਸੰਦ ਆ ਜਾਂਦਾ ਹੈ ਤੇ ਉੱਥੇ ਰਹਿਣ ਲੱਗ ਪਏ ਨੇ। ਉੱਥੇ ਹੀ ਮਰ ਮੁੱਕ ਜਾਂਦੇ ਨੇ ਤੇ ਇੱਥੇ ਪੰਜਾਬ 'ਚ ਪਤਾ ਨਹੀਂ ਇੱਥੋਂ ਕਿੱਦਾਂ ਇਹਨਾਂ ਦੀਆਂ ਕਬਰਾਂ ਬਣ ਗਈਆਂ ਨੇ। 1174 ਦੇ ਵਿੱਚ ਇਹਦੀ ਮੌਤ ਹੋ ਜਾਂਦੀ ਹੈ। ਉੱਥੇ ਨਿਗਾਹੇ ਦੇ ਵਿੱਚ ਉਹਦਾ ਜਗ੍ਹਾ ਵੀ ਬਣੀ ਆ ਤੇ ਇੱਥੇ ਪੰਜਾਬ ਵਿੱਚ ਵੀ ਕਈ ਜਗ੍ਹਾ ਇਹਦੀਆਂ ਬਣੀਆਂ ਹੋਈਆਂ ਨੇ। guru arjan dev ji ਦੇ ਪ੍ਰਚਾਰ ਪ੍ਰਸਾਰ ਨਾਲ ਇਹਨਾਂ ਦੇ ਕੇਂਦਰ ਬੰਦ ਹੋਣ ਲੱਗੇ ਤੇ ਇੱਕ ਕੇਂਦਰ ਹੋਰ ਸੀ, ਉਹਦਾ ਸੀਗਾ ਆਗੂ ਜਿਹੜੇ ਸੀਗੇ ਉਹ ਸਾਡੇ ਦਿਲ ਦੇ ਬਹੁਤ ਕਰੀਬ ਨੇ, ਜਿਨ੍ਹਾਂ ਦਾ ਨਾਮ ਸੀ Bhai manjh. Hoshiarpur ਦਾ ਰਹਿਣ ਵਾਲਾ ਇਹ, ਮਾਈ ਕੱਗ ਇਹਦਾ ਪਿੰਡ ਹੈ ਤੇ ਮਾਝੇ ਤੱਕ ਇਹਦੇ ਕੇਂਦਰ ਦਾ ਜ਼ੋਰ ਸੀ। ਇਹ ਉੱਥੋਂ ਤੁਰਦਾ ਸੀ ਨਾਲ ਲੈ ਕੇ ਜੱਥਾ ਆਪਣਾ ਤੇ ਮਾਝੇ ਦੇ ਲੋਕ ਨਾਲ ਲੈ ਕੇ ਤੇ ਪਾਕਿਸਤਾਨ ਨੂੰ ਜਾਂਦਾ ਸੀ। ਉਦੋਂ ਤਾਂ ਚਲੋ ਪਾਕਿਸਤਾਨ ਨਹੀਂ ਬਣਿਆ ਸੀ, ਪਰ ਜਦੋਂ ਪੂਰਾ ਮਿਲ ਜਾਂਦਾ ਹੈ ਤੇ ਅਧੂਰੇ ਛੁੱਟ ਜਾਂਦੇ ਨੇ। ਦੀਦਾਰੇ ਕੀ ਹੋ ਗਏ ਮੇਰੇ ਸੱਚੇ ਪਾਤਸ਼ਾਹ guru arjan dev ji ਮਹਾਰਾਜ ਦੇ। ਚਰਨਾਂ ਵਿੱਚ ਡਿੱਗ ਜਾਂਦਾ ਹੈ guru arjan dev ji ਦੇ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ ਨਾ ਵੀ ਜਿਹੜਾ ਨਾਨਕ ਨਿਰੰਕਾਰੀ ਦੇ ਚਰਨਾਂ ਵਿੱਚ ਆ ਜਾਵੇ ਤੇ ਬਾਕੀ ਸਾਰੇ ਦਰ ਛੁੱਟ ਜਾਂਦੇ ਨੇ। ਹੀਰੇ ਹੱਥ ਵਿੱਚ ਆ ਜਾਣ ਤੇ ਕੱਚ ਛੁੱਟ ਜਾਂਦਾ ਹੈ। ਭੁੱਲ ਗਿਆ ਸਖੀ ਸਰਵਰਾਂ ਨੂੰ ਜਦੋਂ ਦੇ ਦੀਦਾਰੇ ਹੋ ਗਏ guru arjan dev ji ਮਹਾਰਾਜ ਜੀ ਦੇ, ਸੱਚੇ ਪਾਤਸ਼ਾਹ ਜੀ ਦੇ। ਬੜਾ ਵੱਡਾ ਕੇਂਦਰ ਸੀ ਕੰਗ ਮਾਈ ਪਿੰਡ ਸਖੀ ਸਰਵਰਾਂ ਦਾ। ਇਹ ਮੰਝ ਇਹਦੀ ਗੋਤ ਸੀ, ਇਹਦਾ ਨਾਂ ਨਹੀਂ ਸੀ ਮੰਝ। ਤੇ ਜਿਹੜੀ ਇਹ ਮੰਝ ਗੋਤ ਹੈ ਨਾ, ਇਹ ਚੰਦਰਵੰਸ਼ੀ ਰਾਜਪੂਤਾਂ ਦੇ ਵਿੱਚੋਂ ਇਹ ਗੋਤ ਪੈਦਾ ਹੋਈ ਹੈ। ਤੇ ਜਿੰਨੇ ਵੀ ਇਹ ਚੰਦਰਵੰਸ਼ੀ ਮੰਝ ਗੋਤ ਦੇ ਲੋਕ ਸਨ, ਇਹਨਾਂ ਸਾਰਿਆਂ ਦਾ ਜਿਹੜਾ ਆਗੂ ਲੀਡਰ ਸੀਗਾ, ਉਹ ਇਹ ਸੀਗਾ। ਇਹਦਾ ਨਾਮ ਸੀ ਚੌਧਰੀ ਤੀਰਥਾ। ਅਸੀਂ ਪਿਆਰ ਨਾਲ ਇਹਨੂੰ bhai manjh ਕਹਿੰਦੇ ਹਾਂ, ਪਰ ਮੰਝ ਗੋਤ ਸੀ। guru arjan dev ji ਦੇ ਦਰਸ਼ਨ ਦੀਦਾਰੇ ਕੀਤੇ ਨੇ ਤੇ guru arjan dev ji ਦਾ ਹੀ ਹੋ ਕੇ ਰਹਿ ਗਿਆ। ਤੇ ਜਿਹੜਾ ਕੰਗ ਮਾਹੀ ਇਹਨੇ ਕੇਂਦਰ ਬਣਾਇਆ ਸੀ ਸਖੀ ਸਰਵਰਾਂ ਦਾ, ਜਿੰਨੀਆਂ ਉੱਥੇ ਕਬਰਾਂ ਸੀਗੀਆਂ ਉਹ ਢਾਹ ਦਿੱਤੀਆਂ ਇਹਨੇ ਤੇ guru arjan dev ji ਦੇ ਘਰ ਵਿੱਚ ਪ੍ਰਵਾਨ ਹੋ ਗਿਆ। ਤੇ guru arjan dev ji ਅੱਗੇ ਝੋਲੀ ਕਰਕੇ ਬਹਿ ਗਿਆ ਹੈ ਤੇ ਕੀ ਮੰਗਿਆ? ਕਹਿੰਦੇ, guru arjan dev ji, ਮੈਨੂੰ ਆਪਣਾ ਸਿੱਖ ਬਣਾ ਲਓ। guru arjan dev ji ਕਹਿੰਦੇ, ਤੂੰ ਤੇ ਉਸ ਤੁਰਕ ਦਾ ਸਿੱਖ ਹੈ ਤੇ ਸਿੱਖ ਬਸ ਇੱਕ ਦਾ ਹੀ ਬਣਿਆ ਜਾਂਦਾ ਹੈ। ਹੁਣ ਇੱਥੇ ਜੇ ਕੋਈ ਹੋਰ ਹੁੰਦਾ ਤੇ ਉਹਨੇ ਕਹਿਣਾ ਸੀ, ਗੁਰੂ ਜੀ ਚਲੋ ਫੇਰ ਕੀ ਹੋਇਆ, ਉੱਥੇ ਆਉਣ ਲੱਗੇ ਤਾਂ ਉੱਥੇ ਚਿਰਾਗ ਉੱਥੇ ਕਬਰ ਦੇ ਉੱਪਰ ਵੀ ਕਰ ਲਵਾਂਗੇ ਤਾਂ ਫੇਰ ਕੀ ਹੋਣ ਲੱਗਾ, ਐਵੇਂ ਨਾ ਕਿਤੇ ਸਾਡੇ ਕਬਰ ਚੋਂ ਨਿਕਲ ਗਏ ਤਾਂ ਸਾਡਾ ਸਾਂਘਾ ਹੀ ਫੜ ਲਵੇ। ਉਹ ਜਿਹੜਾ ਆਪ ਕਬਰ ਦੇ ਵਿੱਚ ਹੈ, ਉਹਨੇ ਤੇਰੀ ਧੂਣ ਕੀ ਫੜ ਲੈਣੀ ਹੈ। ਗੁਰੂ ਸਾਹਿਬ ਜੀ ਕਹਿੰਦੇ, ਸੁਣੋ ਮੰਝ, ਸਿੱਖੀ ਉੱਪਰ ਸਿੱਖੀ ਨਹੀਂ ਟਿਕਦੀ, ਦੋਵਾਂ ਬੇੜੀਆਂ 'ਚ ਪੈਰ ਰੱਖਣ ਵਾਲੇ ਡੁੱਬ ਜਾਂਦੇ ਨੇ। ਤੇ bhai manjh ji ਕਹਿੰਦੇ, ਫਿਰ ਤੁਸੀਂ ਗੁਰੂ ਜੀ ਮੈਨੂੰ ਆਪਣਾ ਹੀ ਸਿੱਖ ਬਣਾ ਲਵੋ। ਉਹ ਜਦੋਂ ਹੀਰਾ ਹੀ ਲੱਭ ਗਿਆ ਤੇ ਫਿਰ ਕੱਚ ਕੀ ਕਰਨਾ ਹੈ? ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।